ਪੰਜਾਬ ਦੇ ਮੁੰਡੇ ਨੇ ਆਪਣੇ ਵਿਆਹ ਵਿੱਚ ਯਾਦ ਕਰਵਾਇਆ ਪੁਰਾਣਾ ਸਮਾਂ, ਹਰ ਕੋਈ ਦੇਖ ਕੇ ਹੋ ਗਿਆ ਹੈਰਾਨ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਜਿੱਥੇ ਅੱਜਕੱਲ ਵਿਆਹਾਂ ਵਿੱਚ ਪੈਸੇ ਦੀ ਬਿਲਕੁਲ ਵੀ ਪਰਵਾਹ ਨਹੀਂ ਕੀਤੀ ਜਾਂਦੀ ਅਤੇ ਲੱਖਾਂ ਰੁਪਇਆ ਲਾ ਕੇ ਵਿਆਹਾਂ ਵਿੱਚ ਮਹਿੰਗੀਆਂ ਗੱਡੀਆਂ ਡੋਲੀ ਵਾਲੀ ਕਾਰ ਲਈ ਲਿਜਾਈਆਂ ਜਾਂਦੀਆਂ ਨੇ, ਉੱਥੇ ਹੀ ਹੁਣ ਇੱਕ ਨੌਜਵਾਨ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਇੱਕ truck ਵਿੱਚੋਂ ਉਤਰ ਰਿਹਾ ਏ। ਦਰਅਸਲ ਇਹ ਮੁੰਡਾ ਆਪਣੇ ਵਿਆਹ ਦੀ ਬਰਾਤ ਵਿੱਚ ਡੋਲੀ ਵਾਲੀ ਕਾਰ ਦੀ ਥਾਂ ਤੇ ਇੱਕ truck ਨੂੰ ਸਜਾ ਕੇ ਲੈ ਕੇ ਗਿਆ, ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਟਰੱਕਾਂ ਤੇ ਬਰਾਤਾਂ ਲਿਜਾਈਆਂ ਜਾਂਦੀਆਂ ਸੀ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਮੁੰਡੇ ਨੇ ਪੁਰਾਣਾ ਸਮਾਂ ਯਾਦ ਕਰਵਾ ਦਿੱਤਾ ਅਤੇ ਕੋਈ ਕਹਿ ਰਿਹਾ ਹੈ ਕਿ ਪਹਿਲਾਂ ਰਿਸ਼ਤਿਆਂ ਵਿੱਚ ਪਿਆਰ ਅਤੇ ਸਾਦਗੀ ਹੁੰਦੀ ਸੀ, ਪਰ ਅੱਜਕੱਲ ਸਿਰਫ ਪੈਸਾ ਅਤੇ ਦਿਖਾਵਾ ਰਹਿ ਗਿਆ ਏ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।